ਸੋ ਫੋਰਨ ਅਫੇਅਰਸ ਨੇ ਰੀਸੈਂਟ ਆਰਟੀਕਲ ਲਾਇਆ ਵੀ ਪਾਕਿਸਤਾਨ ਵਿੱਚ ਇੱਕ ਸ਼ਾਂਤ ਕਿਸਮ ਦਾ ਫੌਜੀ ਰਾਜ ਪਲਟਾ ਹੋ ਰਿਹਾ ਹੈ ਨਾ। ਸੋ ਜਿਹੜਾ ਹੈਗਾ ਵੀ ਸਾਇਲੈਂਟ ਕੂਪ ਆ ਜਿਹੜਾ ਉਹ ਹੋ ਰਿਹਾ ਹੈਗਾ। ਉਹਨਾਂ ਨੇ ਕਿਹਾ, ਉਹ ਕਹਿੰਦਾ ਵੀ ਤੁਸੀਂ ਦੇਖੋ, ਵਾਈਟ ਹਾਊਸ ਵਿੱਚ ਪ੍ਰਧਾਨ ਮੰਤਰੀ ਡੋਨਲਡ ਟਰੰਪ ਦੇ ਸੱਜੇ ਖੜੇ ਆ ਤੇ ਫੌਜ ਦਾ ਮੁਖੀ ਖੱਬੇ ਖੜੇ ਆ।
ਖੱਬੇ ਖੜਾ।
It means ਪ੍ਰਧਾਨ ਮੰਤਰੀ ਦੀ ਪਾਵਰ ਔਰ ਫੌਜ ਦੇ ਮੁਖੀ ਦੀ ਪਾਵਰ ਆ ਜਿਹੜੀ ਬਰਾਬਰ ਤੌਰ ਤੇ ਤੋਲੀ ਜਾਣ ਲੱਗੀ ਹੈਗੀ ਆ, ਉਹਨਾਂ ਨੂੰ ਵੇਟੇਜ ਦਿੱਤੀ ਜਾਣ ਲੱਗੀ ਆ। ਜਿਹੜਾ IMF ਨੇ ਹੁਣ ਪਾਕਿਸਤਾਨ ਨੂੰ ਮਿਲੀਅਨਸ ਆਫ ਡਾਲਰ the loan ਦਿੱਤਾ, ਉਹ ਫੌਜੀ ਮੁਖੀ ਦੀ ਇੰਟਰਵੈਂਸ਼ਨ ਨਾਲ ਦਿੱਤਾ। It means ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਦੀ ਦਖਲਅੰਦਾਜ਼ੀ ਜਾਂ ਖਜ਼ਾਨਾ ਮੰਤਰੀ ਦੀ ਦਖਲਅੰਦਾਜ਼ੀ ਨਾਲ ਲੋਨ ਨਹੀਂ ਮਿਲਿਆ। ਸੋ ਉਹ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ ਫੌਜ ਦੇ ਮੁਖੀ ਨਾਲ ਜਿਹੜਾ ਹੈਗਾ ਮਿਲਿਆ। ਸੋ ਅਮਰੀਕਾ ਨਾਲ ਡਿਪਲੋਮੈਟਿਕ ਰਿਲੇਸ਼ਨ ਵੀ ਆ ਜਿਹੜੇ ਉਹ ਫੌਜ ਦੇ ਮੁਖੀ ਰਾਹੀਂ ਜਿਹੜੇ ਠੀਕ ਹੋ ਰਹੇ ਆ। ਇਸੇ ਤਰ੍ਹਾਂ ਸਾਊਦੀ ਅਰਬ ਨਾਲ ਜਿਹੜਾ ਸਿਕਿਉਰਿਟੀ ਪੈਕਟ ਹੋਇਆ, ਉਹ ਵੀ ਆਸਿਮ ਮੁਨੀਰ ਦੇ ਰਾਹੀਂ ਆ ਜਿਹੜਾ ਹੋ ਰਿਹਾ। ਬ੍ਰਿਟਿਸ਼ ਕੋਲੰਬੀਆ ਦੀ ਸ਼ਾਇਦ ਕੋਰਟ ਵਿੱਚ ਇੱਕ 9 ਮਿਲੀਅਨ ਡਾਲਰ ਦਾ ਮਾਨਹਾਨੀ ਦਾ ਕੇਸ ਦਰਜ ਕਰਿਆ ਗਿਆ ਵੀ ਮੇਰੇ ਇੱਕ ਕਰੀਅਰ ਨੂੰ ਬਰਬਾਦ ਕੀਤਾ ਗਿਆ, ਮੈਨੂੰ ਟਾਰਗੇਟ ਕੀਤਾ ਗਿਆ ਸਿਰਫ ਸਿੰਘ ਲੱਗਿਆ ਹੋਣ ਕਰਕੇ। ਸੋ ਮੇਰੇ ਨਾਂ ਨਾਲ ਉਹ ਕਹਿੰਦਾ ਸਿੰਘ ਲੱਗਿਆ ਹੋਇਆ, ਮੇਰੇ ਸਰਨੇਮ ਕਰਕੇ ਹੀ ਜਿਹੜਾ ਮੈਨੂੰ ਇਹ ਟਾਰਗੇਟ ਕੀਤਾ ਗਿਆ।
ਟਾਰਗੇਟ ਕੀਤਾ ਗਿਆ।
ਭਾਰਤ ਸਰਕਾਰ ਆ ਜਿਹੜੀ ਉਹ ਕਿਸੇ ਵੀ ਇਸ ਤਰ੍ਹਾਂ ਦੀ ਸ਼ਮੂਲੀਅਤ ਨੂੰ ਡਿਨਾਈ ਕਰ ਰਹੀ ਹੈ ਵੀ ਸਾਡਾ ਇਹਦੇ ਵਿੱਚ ਕੋਈ ਸਬੰਧ ਨਹੀਂ।
ਪਾਕਿਸਤਾਨ 'ਚ ਆਰਮੀ ਦੇ ਰੋਲ ਨੂੰ ਲੈ ਕੇ ਹੈਗਾ ਕੁਝ ਨਵੇਂ ਆਰਟੀਕਲ ਜਿਹੜੇ ਸਾਹਮਣੇ ਆਏ ਨੇ। ਸਰਦਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਪਿਛਲੇ ਸਮਿਆਂ ਦੇ ਵਿੱਚ ਆਪਾਂ ਦੇਖਿਆ ਕਿ ਆਰਮੀ ਜਿਹੜੀ ਹੈ ਕੂ ਕਰ ਦਿੰਦੀ ਸੀ ਤੇ ਦੇਸ਼ ਦੇ ਉੱਤੇ ਜਿਹੜਾ ਹੈ ਕਬਜ਼ਾ ਕਰ ਲੈਂਦੀ ਸੀ। ਨਵਾਜ਼ ਸ਼ਰੀਫ ਤੋਂ ਬਾਅਦ ਚੋਂ ਆਪਾਂ ਕਈ ਵਾਰ ਦੇਖਿਆ ਕਿ ਜਿਹੜੇ ਰਾਸ਼ਟਰਪਤੀ ਬਣੇ ਸਨ ਉਹ ਵੀ ਫੌਜ ਮੁਖੀ ਹੀ ਸਨ, ਤੇ ਹੁਣ ਵੀ ਜਿਹੜੀਆਂ ਬਹੁਤ ਸਾਰੀਆਂ ਸ਼ੰਕਾਵਾਂ ਵੀ ਚੱਲ ਰਹੀਆਂ ਸਨ ਕਿ ਸ਼ਾਇਦ ਇਸ ਤਰੀਕੇ ਦਾ ਨਾ ਹੋ ਜਾਵੇ, ਪਰ ਦੂਜੇ ਬੰਨੇ ਜਿਹੜੇ ਹੁਣ ਫੌਜ ਮੁਖੀ ਹੈਗੇ ਨੇ ਆਸਿਫ ਮੁਨੀਰ, ਉਹਨਾਂ ਨੂੰ ਇੰਪੋਰਟੈਂਸ ਵੀ ਕਾਫੀ ਵੱਡੇ ਪੱਧਰ ਤੇ ਮਿਲ ਰਹੀ ਹੈਗੀ ਹੈ, ਚਾਹੇ ਆਪਾਂ ਦੇਖਿਆ ਕਿ ਡੋਨਲਡ ਟਰੰਪ ਦੇ ਨਾਲ ਉੱਥੇ ਜਾ ਕੇ ਮਿਲਣੀ ਹੋਵੇ ਜਾਂ ਹੋਰ ਵੀ ਬਹੁਤ ਕੁਝ। ਕੀ ਚੱਲ ਕੀ ਰਿਹਾ ਹੈਗਾ?
ਹਾਂਜੀ, ਸੋ ਫੋਰਨ ਅਫੇਅਰਸ ਨੇ ਰੀਸੈਂਟ ਆਰਟੀਕਲ ਲਾਇਆ ਵੀ ਪਾਕਿਸਤਾਨ ਵਿੱਚ ਇੱਕ ਸ਼ਾਂਤ ਕਿਸਮ ਦਾ ਫੌਜੀ ਰਾਜ ਪਲਟਾ ਹੋ ਰਿਹਾ ਹੈ ਨਾ। ਸੋ ਜਿਹੜਾ ਹੈਗਾ ਵੀ ਸਾਇਲੈਂਟ ਕੂਪ ਆ ਜਿਹੜਾ ਉਹ ਹੋ ਰਿਹਾ ਹੈਗਾ। ਉਹਨਾਂ ਨੇ ਕਿਹਾ, ਉਹ ਕਹਿੰਦਾ ਵੀ ਤੁਸੀਂ ਦੇਖੋ, ਵਾਈਟ ਹਾਊਸ ਵਿੱਚ ਪ੍ਰਧਾਨ ਮੰਤਰੀ ਡੋਨਲਡ ਟਰੰਪ ਦੇ ਸੱਜੇ ਖੜੇ ਆ ਤੇ ਫੌਜ ਦਾ ਮੁਖੀ ਖੱਬੇ ਖੜੇ ਆ।
ਖੱਬੇ ਖੜਾ।
It means ਪ੍ਰਧਾਨ ਮੰਤਰੀ ਦੀ ਪਾਵਰ ਔਰ ਫੌਜ ਦੇ ਮੁਖੀ ਦੀ ਪਾਵਰ ਆ ਜਿਹੜੀ ਬਰਾਬਰ ਤੌਰ ਤੇ ਤੋਲੀ ਜਾਣ ਲੱਗੀ ਹੈਗੀ ਆ, ਉਹਨਾਂ ਨੂੰ ਵੇਟੇਜ ਦਿੱਤੀ ਜਾਣ ਲੱਗੀ ਆ।
ਜੀ।
ਸੋ ਪਾਰਲੀਮੈਂਟ ਵਿੱਚ ਬਿੱਲ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਚੀਫ ਆਫ ਆਰਮੀ ਸਟਾਫ ਜਿਹੜਾ ਹੈਗਾ ਆਸਿਮ ਮੁਨੀਰ ਨੂੰ ਬਣਾ ਦਿੱਤਾ ਹੋਇਆ। ਸੋ ਇਹ ਹੈਗਾ ਹੁਣ ਉਹ ਜਿਹੜਾ ਫੋਰਨ ਅਫੇਅਰਸ ਦਾ ਆਰਟੀਕਲ ਆ, ਉਹ ਇਹ ਕਹਿ ਰਿਹਾ ਹੈਗਾ ਵੀ ਅੱਗੇ ਫੌਜ ਸੱਤਾ ਹਥਿਆ ਲੈਂਦੀ ਸੀ, ਸਾਰੇ ਕੁਝ ਤੇ ਕਾਬਜ ਹੋ ਜਾਂਦੀ ਸੀ। ਇਹ ਜਿਹੜਾ ਸ਼ਾਂਤਮਈ ਰਾਜ ਪਲਟਾ ਚੱਲ ਰਿਹਾ, ਇਹਦੇ ਵਿੱਚ ਫੌਜ ਸਿੱਧੇ ਤੌਰ ਤੇ ਸੱਤਾ ਨਹੀਂ ਹਥਿਆ ਰਹੀ।
ਮਤਲਬ ਚੱਲ ਅੱਗੇ ਸਰਕਾਰ ਹੀ ਰਹੀ ਹੈ, ਇੰਸਟਰਕਸ਼ਨ ਫੌਜ ਦੀਆਂ ਨੇ।
ਹਾਂ, ਵੀ ਜਿਹੜੀ ਫੌਜ ਆ ਬਹੁਤ ਸਾਰੀ ਪਾਲਿਸੀ ਮੇਕਿੰਗ ਚ ਆ ਜਿਹੜੀ ਆ ਰਹੀ ਆ।
ਜੀ।
ਫੌਜ ਆ ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਲਿਆ ਰਹੀ ਆ।
ਹੂੰ ਹੂੰ ਹੂੰ
ਜਿਹੜਾ IMF ਨੇ ਹੁਣ ਪਾਕਿਸਤਾਨ ਨੂੰ ਮਿਲੀਅਨਸ ਆਫ ਡਾਲਰ the loan ਦਿੱਤਾ, ਉਹ ਫੌਜੀ ਮੁਖੀ ਦੀ ਇੰਟਰਵੈਂਸ਼ਨ ਨਾਲ ਦਿੱਤਾ।
ਜੀ।
It means ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਦੀ ਦਖਲਅੰਦਾਜ਼ੀ ਜਾਂ ਖਜ਼ਾਨਾ ਮੰਤਰੀ ਦੀ ਦਖਲਅੰਦਾਜ਼ੀ ਨਾਲ ਲੋਨ ਨਹੀਂ ਮਿਲਿਆ। ਸੋ ਉਹ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ ਫੌਜ ਦੇ ਮੁਖੀ ਨਾਲ ਜਿਹੜਾ ਹੈਗਾ ਮਿਲਿਆ। ਸੋ ਅਮਰੀਕਾ ਨਾਲ ਡਿਪਲੋਮੈਟਿਕ ਰਿਲੇਸ਼ਨ ਵੀ ਆ ਜਿਹੜੇ ਉਹ ਫੌਜ ਦੇ ਮੁਖੀ ਰਾਹੀਂ ਜਿਹੜੇ ਠੀਕ ਹੋ ਰਹੇ ਆ। ਇਸੇ ਤਰ੍ਹਾਂ ਸਾਊਦੀ ਅਰਬ ਨਾਲ ਜਿਹੜਾ ਸਿਕਿਉਰਿਟੀ ਪੈਕਟ ਹੋਇਆ, ਉਹ ਵੀ ਆਸਿਮ ਮੁਨੀਰ ਦੇ ਰਾਹੀਂ ਆ ਜਿਹੜਾ ਹੋ ਰਿਹਾ। ਫੌਜ ਨੇ ਇੱਕ ਇਨਵੈਸਟਮੈਂਟ ਕੌਂਸਲ ਬਣਾਈ ਆ, ਜਿਹਨੂੰ ਸਪੈਸ਼ਲ ਇਨਵੈਸਟਮੈਂਟ ਫੈਸਿਲਿਟੇਸ਼ਨ ਕੌਂਸਲ ਕਿਹਾ ਗਿਆ। ਸੋ ਇਹ ਫੌਜ ਵੱਲੋਂ ਬਣਾਈ ਹੋਈ ਸਪੈਸ਼ਲ ਇਨਵੈਸਟਮੈਂਟ ਕੌਂਸਲ ਆ ਜਿਹੜੀ, ਉਹ ਮੁਲਕ ਵਿੱਚ ਫੋਰਨ ਡਾਇਰੈਕਟ ਇਨਵੈਸਟਮੈਂਟ ਕਰਵਾ ਰਹੀ ਹੈਗੀ ਆ, ਜਿਹੜੀ ਕਿ ਐਨਰਜੀ ਦੇ ਖੇਤਰ ਵਿੱਚ ਜਿਹੜੀ ਖਾਸ ਕਰਕੇ ਅਮਰੀਕਾ ਨੇ ਉੱਥੇ ਕਰੀ ਹੈਗੀ ਆ, ਐਗਰੀਕਲਚਰ ਦੇ ਖੇਤਰ ਵਿੱਚ ਤੇ ਮਾਈਨਿੰਗ ਦੇ ਖੇਤਰ ਵਿੱਚ। It means ਫੌਜ ਹੁਣ ਕਹਿੰਦਾ ਵੀ ਜੰਗਾਂ ਲੜਨ ਵਾਲਾ ਹੀ ਧੁਰਾ ਨਹੀਂ ਰਹਿ ਗਿਆ ਹੋਇਆ, ਫੌਜ ਸਰਕਾਰ ਚਲਾਉਣ ਵਿੱਚ ਆ ਜਿਹੜੀ ਉਹ ਜਿਹੜੀ ਹੈਗੀ ਆ ਉਹ ਕਾਮਯਾਬੀ ਨਾਲ ਅੱਗੇ ਵਧ ਰਹੀ ਹੈਗੀ। ਸੋ ਇਹ it is a silent coup. ਹੁਣ ਫੌਜ ਸਿੱਧੀ ਤਰ੍ਹਾਂ ਜਿੱਦਾਂ ਪਰਵੇਜ਼ ਮੁਸ਼ਰਫ ਨੇ ਜਾਂ ਜ਼ਿਆਉਲ ਹੱਕ ਨੇ ਤਖਤਾ ਪਲਟ ਕਰਿਆ ਸੀ ਜਾਂ ਯਹੀਆ ਖਾਨ ਨੇ ਕਰਿਆ ਸੀ, ਉਸ ਤਰ੍ਹਾਂ ਨਹੀਂ ਕਰੇਗੀ।
ਮਤਲਬ
ਕੋਲੈਬੋਰੇਸ਼ਨ ਵਿੱਚ ਫੇਸ ਤੇ ਸਰਕਾਰ ਹੀ ਚੱਲੇਗੀ, ਪਰ ਪਿੱਛੋਂ ਤਣੀਆਂ ਨੇ ਜਿਹੜੀਆਂ ਉਹ ਸਰਕਾਰ ਉਹ ਫੌਜ
ਫੌਜ ਦੀਆਂ ਜਿਹੜੀਆਂ ਰਹਿਣਗੀਆਂ। ਬਿਲਕੁਲ, ਕਿਉਂਕਿ ਕਾਫੀ ਸਾਰੇ ਜਦੋਂ ਆਪਾਂ ਦੇਖਦੇ ਹਾਂ ਜਾਂ ਜਦੋਂ ਆਪਰੇਸ਼ਨ ਸਿੰਦੂਰ ਵਾਲਾ ਸਮਾਂ ਸੀ, ਉਦੋਂ ਵੀ ਆਪਾਂ ਦੇਖਿਆ ਕਿ ਐਕਟੀਵਿਟੀ ਫੌਜ ਮੁਖੀ ਦੀ ਜ਼ਿਆਦਾ ਸਾਹਮਣੇ ਆਈ ਇੰਸਟੈਡ ਆਫ ਕਿ ਸਰਕਾਰ ਨੇ ਕੀ ਡਿਸੀਜਨ ਲੈਣੇ ਨੇ।
ਹਾਂਜੀ ਹਾਂਜੀ
ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕੈਨੇਡਾ ਦੀ ਕਰ ਲੈਂਦੇ ਆ। ਕੈਨੇਡਾ ਦੇ ਅਫਸਰ ਸੰਦੀਪ ਸਿੰਘ ਸਨੀ ਦੇ ਵੱਲੋਂ ਜਿਹੜਾ ਹੈ ਭਾਰਤ ਸਰਕਾਰ ਦੇ ਉੱਤੇ 9 ਮਿਲੀਅਨ ਡਾਲਰ ਦਾ ਜਿਹੜਾ ਹੈਗਾ ਏ ਮਾਨਹਾਨੀ ਦਾ ਦਾਅਵਾ ਜਿਹੜਾ ਹੈ ਉਹ ਕੀਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਹੈਗੇ ਨੇ? ਕੀ ਸਿਰਫ ਸਿੰਘ ਲੱਗਾ ਹੋਣ ਕਰਕੇ ਟਾਰਗੇਟ ਕੀਤਾ ਗਿਆ ਕੀ ਇਸ ਦੇ ਵਿੱਚ, ਔਰ ਭਾਰਤ ਦਾ ਕੀ ਪੱਖ ਹੈਗਾ ਏ, ਕਿੱਥੋਂ ਤੱਕ ਇਹ ਗੱਲ ਜਾਏਗੀ?
ਹਾਂਜੀ, ਸੋ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਵਾਲਾ ਕੇਸ ਹੋਇਆ, ਉਹ ਤੋਂ ਬਾਅਦ ਭਾਰਤ ਦੇ ਡਿਪਲੋਮੈਟਸ ਨੂੰ ਐਕਸਪੈਲ ਕੀਤਾ ਗਿਆ ਸੀ। ਉਸ ਵੇਲੇ ਬਹੁਤ ਸਾਰੇ ਹੀਟਡ ਆਰਗੂਮੈਂਟਸ ਆ ਜਿਹੜੇ ਉਹ ਭਾਰਤ ਦੇ ਤੇ ਕੈਨੇਡਾ ਦੇ ਹੋਏ ਸੀ। ਭਾਰਤ ਦੇ ਮੀਡੀਆ ਨੇ, ਬਹੁਤ ਸਾਰੇ ਚੈਨਲਾਂ ਨੇ ਜਿਹੜਾ ਸੰਦੀਪ ਸਿੰਘ ਸਿੱਧੂ ਇੱਕ ਵੱਡਾ ਪੁਲਿਸ ਆਫੀਸਰ ਹੈਗਾ, ਖਾਸ ਕਰਕੇ ਕਾਊਂਟਰ ਟੈਰਰਿਜ਼ਮ ਤੇ ਕਾਊਂਟਰ ਡਰੱਗ ਦਾ ਜਿਹੜਾ ਸਿਸਟਮ ਆ, ਉਹਦੀ ਉਹ ਟੀਮ ਦੀ ਅਗਵਾਈ ਕਰ ਰਿਹਾ ਸੀ, ਉਹਦੇ ਖਿਲਾਫ ਇੱਕ ਨੈਰੇਟਿਵ ਚਲਾਇਆ ਸੀ ਵੀ ਇਹ ISI ਦਾ ਬੰਦਾ, ਇਹਦੇ ਟੈਰਰਿਸਟਾਂ ਨਾਲ ਸੰਬੰਧ ਨੇ, ਇਹ ਤਾਂ ਆਪਣੇ ਆਪ 'ਚ ਇੱਕ ਤਰ੍ਹਾਂ ਨਾਲ ਟੈਰਰਿਸਟ ਮੰਨਿਆ ਜਾਣਾ ਚਾਹੀਦਾ, ਇਹਨੂੰ ਜਿਸ ਤਰ੍ਹਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ, ਇਹ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਕਰ ਰਿਹਾ। ਸੋ ਹੁਣ ਸੰਦੀਪ ਸਿੱਧੂ ਵੱਲੋਂ ਜਿਹੜਾ ਹੈਗਾ ਉਹ ਭਾਰਤ ਸਰਕਾਰ ਦੇ ਖਿਲਾਫ ਬ੍ਰਿਟਿਸ਼ ਕੋਲੰਬੀਆ ਦੀ ਸ਼ਾਇਦ ਕੋਰਟ ਵਿੱਚ ਇੱਕ 9 ਮਿਲੀਅਨ ਡਾਲਰ ਦਾ ਮਾਨਹਾਨੀ ਦਾ ਕੇਸ ਦਰਜ ਕਰਿਆ ਗਿਆ ਵੀ ਮੇਰੇ ਇੱਕ ਕਰੀਅਰ ਨੂੰ ਬਰਬਾਦ ਕੀਤਾ ਗਿਆ, ਮੈਨੂੰ ਟਾਰਗੇਟ ਕੀਤਾ ਗਿਆ ਸਿਰਫ ਸਿੰਘ ਲੱਗਿਆ ਹੋਣ ਕਰਕੇ। ਸੋ ਮੇਰੇ ਨਾਂ ਨਾਲ ਉਹ ਕਹਿੰਦਾ ਸਿੰਘ ਲੱਗਿਆ ਹੋਇਆ, ਮੇਰੇ ਸਰਨੇਮ ਕਰਕੇ ਹੀ ਜਿਹੜਾ ਮੈਨੂੰ ਇਹ ਟਾਰਗੇਟ ਕੀਤਾ ਗਿਆ। ਭਾਰਤ ਸਰਕਾਰ ਆ ਜਿਹੜੀ ਉਹ ਕਿਸੇ ਵੀ ਇਸ ਤਰ੍ਹਾਂ ਦੀ ਸ਼ਮੂਲੀਅਤ ਨੂੰ ਡਿਨਾਈ ਕਰ ਰਹੀ ਹੈ ਵੀ ਸਾਡਾ ਇਹਦੇ ਵਿੱਚ ਕੋਈ ਸੰਬੰਧ ਨਹੀਂ। ਹੁਣ ਮੀਡੀਆ ਨੇ ਆਪਣੇ ਤੌਰ ਤੇ ਚਲਾਈ ਆ ਜਾਂ ਭਾਰਤ ਦੀਆਂ ਇੰਸਟਰਕਸ਼ਨਸ ਤੇ ਚਲਾਈ ਆ, ਉਹ ਆਪਾਂ ਨੂੰ ਪਤਾ ਵੀ ਮੀਡੀਆ ਸਰਕਾਰ ਦੀਆਂ ਹਦਾਇਤਾਂ ਨਾਲ ਹੀ ਚੱਲਦਾ ਹੈਗਾ, ਪਰ ਟੈਕਨੀਕਲੀ ਜਿਹੜਾ ਹੈਗਾ ਕੇਸ ਪ੍ਰੂਵ ਕਰਨਾ ਜਿਹੜਾ ਹੈਗਾ ਭਾਰਤ ਸਰਕਾਰ ਨੂੰ ਬਹੁਤਾ ਔਖਾ ਨਹੀਂ ਹੈ, ਕਿਉਂਕਿ ਉਹ ਕਹੇਗੀ ਵੀ ਸਾਡਾ ਤਾਂ ਇਹਦੇ 'ਚ ਕੋਈ ਰੋਲ ਨਹੀਂ, ਮੀਡੀਆ ਦੀਆਂ ਆਪਣੀਆਂ ਖਬਰਾਂ ਨੇ,
ਵੀ ਮਤਲਬ ਅਸੀਂ ਕਿਹੜਾ ਪ੍ਰੈਸ ਨੋਟ ਲਿਖ
ਕੇ ਪ੍ਰੈਸ ਨੋਟ ਕਰ ਰਹੇ ਹਾਂ, ਵੀ ਇਸ ਤਰ੍ਹਾਂ ਦੇ ਹਾਲਾਤ ਆ ਸਾਹਮਣੇ ਆ ਰਹੇ।
ਜੀ ਬਿਲਕੁਲ ਜੀ, ਪਰ ਦੂਜੇ ਬੰਨੇ ਜੇ ਆਪਾਂ ਦੂਜੇ ਪੱਖ ਤੋਂ ਦੇਖਣਾ ਹੋਵੇ ਤੇ ਇੱਕ ਵਾਰੀ ਗੱਲ ਤੇ ਜਿਹੜੀ ਹੈ ਨਿਕਲ ਹੀ ਜਾਂਦੀ ਹੈਗੀ ਕਿ ਇਸ ਤਰ੍ਹਾਂ ਦੇ ਕੇਸਿਸ ਵੀ ਹੋ ਸਕਦੇ ਨੇ ਤੇ ਭਵਿੱਖ ਦੇ ਵਿੱਚ ਜਿਹੜਾ ਹੈ ਮੀਡੀਆ ਨੂੰ ਵੀ ਸ਼ਾਇਦ ਸਾਵਧਾਨ ਕੀਤਾ ਜਾਏਗਾ ਕਿ ਤੁਸੀਂ ਕੋਈ ਇਸ ਤਰੀਕੇ ਦੀ ਜਿਹੜੀ ਟਿੱਪਣੀ ਹੈ ਉਹ ਕਰਦੇ ਹੋ ਤੇ ਉਹਦਾ ਇੰਟਰਨੈਸ਼ਨਲੀ ਕੀ ਕੁਝ ਇੰਪੈਕਟ ਪੈਂਦਾ ਹੈ, ਉਹ ਦੇਖਣ ਨੂੰ ਜਿਹੜਾ ਹੈਗਾ ਕਿ ਉਹ ਬਹੁਤ ਕੁਝ ਜਿਹੜਾ ਹੈ ਚੇਂਜ ਕਰਦਾ ਹੈ, ਤੇ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਜਾਂ ਇਸ ਤਰੀਕੇ ਦੀ ਵਿਚਾਰ ਜਿਹੜੀ ਆ ਨਾ ਕੀਤੀ ਜਾਵੇ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।